ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੋਹਾਮ ਦੇ ਵਿੱਚ ਤੇ ਬਲਵਿੰਦਰ ਬਾਈ ਦੇ ਕੋਲੇ। ਬਲਵਿੰਦਰ ਬਾਈ ਦਾ ਕੰਮ ਪੈਂਚਰਾਂ ਦਾ, ਨਾਲ ਦੀ ਨਾਲ ਬਾਈ ਨੂੰ ਪਸ਼ੂ ਪਾਲਣ ਦਾ ਸ਼ੌਂਕ ਵੀ ਹੈਗਾ। ਉਹਨਾਂ ਸ਼ੌਂਕਾਂ ਦੇ ਵਿੱਚੋਂ ਚਾਰ ਪੰਜ ਨਗ ਹੌਲੇ ਜਿਹੇ ਭਾਅ ਦੇ ਤੁਹਾਡੇ ਲਈ ਲੈ ਕੇ ਆਇਆ ਮਿੱਤਰੋ। ਜਿਹੜੇ ਪੁਰਾਣੇ ਘੱਟ ਪੈਸੇ ਲਾਉਣੇ ਆ, ਘੱਟ ਪੈਸਿਆਂ ਦੀ ਵਰਤੋਂ ਕਰਕੇ ਜਾਨਵਰ ਲੈਣਾ ਚਾਹੁੰਦੇ ਆ, ਉਹਨਾਂ ਲਈ ਫੁੱਲ ਕੰਮ ਦੀ ਵੀਡੀਓ ਆ। ਆਓ ਮਿਲਦੇ ਆ ਬਾਈ ਨੂੰ ਜਾਣਕਾਰੀ ਵਿੱਚ ਵਾਧਾ। ਸਤਿ ਸ਼੍ਰੀ ਅਕਾਲ ਬਲਵਿੰਦਰ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ, ਕਿਰਪਾ ਬਾਈ ਜੀ।
ਠੀਕ ਆ। ਤੇ ਬਲਵਿੰਦਰ ਬਾਈ ਕਿੰਨੇ ਨਗ ਆਪਣੇ?
ਚਾਰ ਆ ਵੀਰੇ, ਇੱਕ ਸੂਈ ਆ ਮਹੀਨੇ ਕੁ ਦੀ ਤੇ ਆ ਦੋ ਸੂਣ ਵਾਲੀਆਂ, ਇਹ ਤਿਆਰ ਆ।
ਠੀਕ ਆ, ਚਾਰ ਆ। ਠੀਕ ਆ। ਬਲਵਿੰਦਰ ਬਾਈ ਪਹਿਲੀ ਗਾਂ ਬਾਰੇ ਦੱਸੀ ਕੀ ਡਿਟੇਲ ਆ?
ਇੱਕ ਇਹਨੇ ਬੱਚਾ ਸੀ। ਇਹਦੇ ਦਸ,
ਬਾਹਰ ਲਿਆਓ ਇੱਕ ਰੀ ਨੂੰ ਕੱਢ ਕੇ ਨੇੜੇ, ਮੇਰੇ ਵੀ ਕੰਨਾਂ ਦੇ ਥੋੜੀ ਜਿਹੀ ਪ੍ਰੋਬਲਮ ਆ ਗਈ ਆ ਯਾਰ। ਇਹ ਗੱਭਣ ਆ ਬਲਵਿੰਦਰ ਬਾਈ?
ਹਾਂ ਬਾਈ, ਇਹਦੇ ਦਸ ਦਿਨ ਰਹਿੰਦੇ ਆ ਸੂਣ ਚ,
ਠੀਕ ਆ ਵੀਰੇ। ਤੇ ਕਿੰਨੇ ਦਿਨ ਪਏ ਹਜੇ? ਹਫਤਾ?
ਹਫਤਾ ਦਸ ਦਿਨ ਲੈ ਜੂਗੀ।
ਠੀਕ ਆ ਵੀਰੇ। ਤੇ ਬਲਵਿੰਦਰ ਬਾਈ ਇਹਦਾ ਰੇਟ ਵੀਰੇ?
ਇਹਦਾ ਰੇਟ ਬਾਈ ਤੀਹ ਹਜ਼ਾਰ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਹਾਂਜੀ, ਪੈਂਤੀ ਤੀਹ ਤੀਹ ਹਜ਼ਾਰ ਰੁਪਇਆ ਮਾਨਤਾਨ ਇਹਦੇ ਵਿੱਚੋਂ ਬਾਈ।
ਤੀਹ ਹਜ਼ਾਰ, ਤੀਹ ਹਜ਼ਾਰ। ਸੀਲ ਸਾਊ ਬਹੁਤ ਆ, ਸੀਲ ਸਾਊ
ਠੀਕ ਆ ਬਾਈ। ਦੁੱਧ ਤੇਰੇ ਤਜਰਬੇ ਮੁਤਾਬਕ ਕਿੰਨਾ ਦੇ ਜੂ?
ਬਾਈ। ਚੌਦਾਂ ਕਿਲੋ ਦੁੱਧ ਅਗਲੇ ਘਰੋਂ ਆਂਦੇ ਸੀਗੇ, ਲਈ ਆ, ਪਿੰਡੋਂ ਹੀ ਲਈ ਆ।
ਹੂੰ, ਲੇਵੇ ਲੂਵੇ ਖੁੱਲੀ ਡੁੱਲੀ ਆ ਹਨਾ।
ਹਾਂ ਬਾਈ, ਸਮੀ ਭਲੀ ਬਹੁਤ ਆ, ਕੋਈ ਗੱਲ ਨਹੀਂ।
ਲੈ ਮਿੱਤਰੋ ਤੀਹ ਹਜ਼ਾਰ ਰੁਪਿਆ ਰੇਟ ਆ, ਮੁੱਠੀ ਭਰ ਸਿੰਗ ਆ, ਦੁੱਧ ਬਾਰਾਂ ਤੇਰਾਂ ਕਿਲੋ ਦਈ ਜਾਊਗੀ, ਦੋਗਲਾ ਅੰਗ ਆ, ਸੀਲ ਠੰਡੀ ਆ ਤੇ ਲੰਪੀ ਸਕਿਨ ਦਾ ਨਿਸ਼ਾਨ ਆ ਜਿਹੜਾ ਉਹ ਪਹਿਲਾਂ ਜਿਹੜੀ ਆਈ ਬਿਮਾਰੀ ਹੁੰਦੇ ਕਰਕੇ ਪੂਰੀ ਇਹਦੀ ਜਿਹੜੀ ਦਾਗ ਜ਼ਰੂਰ ਹੈਗੇ, ਪਰ ਮੰਨ ਲਓ ਤੁਹਾਨੂੰ ਪਤਾ ਹੀ ਆ ਵੀ ਪੁਰਾਣੀ ਜਿਨ੍ਹਾਂ ਦੇ ਘਰੇ ਰੱਖੀਆਂ ਹੋਈਆਂ ਗਾਈਆਂ, ਜਿਨ੍ਹਾਂ ਨੂੰ ਆਈ ਹੋਈ ਉਹ ਸਾਰੇ ਜਾਣਦੇ ਆ ਵੀ ਇਹਦਾ ਦਾਗ ਆ ਜਿਹੜਾ ਉਹ ਨਹੀਂ ਗਿਆ ਤਕਰੀਬਨ। ਲਿਆ ਇਹਦੇ ਬਾਰੇ ਕੀ ਡਿਟੇਲ ਆ ਵੀਰੇ?
ਇਹ ਬਈ ਪਹਿਲਣ ਵੈੜ ਆ, ਇਹ ਵੀ ਇਹਨੇ ਫਲ ਸਿੱਟਿਆ ਆ, ਇਹਨੇ ਫਲ ਸਿੱਟਿਆ ਹੋਇਆ ਸਾਢੇ ਸੱਤਾਂ ਮਹੀਨਿਆਂ ਦਾ।
ਹਾਂਜੀ
ਇਧਰੋਂ ਹੀ।
ਠੀਕ। ਇਹਨੇ ਫਲ ਸੁੱਟਿਆ ਬਾਈ?
ਹਾਂ ਬਈ,
ਕਿੰਨੇ ਚਿਰ ਦਾ ਸੁੱਟ ਗਈ ਫਲ ਬਾਈ ਇਹ?
ਸਾਢੇ ਸੱਤਾਂ ਮਹੀਨਿਆਂ ਦਾ ਸਿੱਟਿਆ, ਵੀਡੀਓ ਪਈ ਆ ਬਈ ਕੋਲੇ।
ਠੀਕ ਆ। ਤੇ ਦੁੱਧ ਵੀਰੇ ਹੁਣ
ਸੱਤ ਕਿਲੋ ਆ ਬਈ ਇਸ ਟਾਈਮ, ਵੀਹ ਦਿਨ ਹੋਏ ਆ।
ਵੀਹ ਦਿਨ ਹੈ।
ਹਾਂ,
ਠੀਕ ਆ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਸਤਾਰਾਂ ਹਜ਼ਾਰ ਰੁਪਇਆ ਵੀਰੇ ਮੁੱਲ ਆ ਮੌਕੇ ਤੇ, ਸਤਾਰਾਂ ਹਜ਼ਾਰ ਰੁਪਇਆ ਮੁੱਲ, ਮੌਕੇ ਤੇ ਮਾਨਤਾਨ।
ਹੈ ਠੀਕ ਆ ਬਾਈ, ਠੀਕ। ਬੰਦੇ ਵੀਰੇ ਕੋਈ ਨਾ ਇਹਨੂੰ ਬਸ। ਨਹੀਂ ਮਿੱਤਰੋ ਇਹਨੇ ਫਲ ਸੁੱਟਿਆ ਹੋਇਆ ਸੱਤਾਂ ਮਹੀਨਿਆਂ ਦਾ ਤੇ ਇਹਦਾ ਰੇਟ ਸਤਾਰਾਂ ਹਜ਼ਾਰ ਰੁਪਈਆ ਵਾ। ਹੈ ਸੱਤ ਕਿਲੋ ਦੁੱਧ ਵੀ ਇਹਦੇ ਥੱਲੇ ਮਿੱਤਰੋ। ਠੀਕ ਆ। ਵੱਡੀ ਵੱਡੀ ਬਹੁਤ ਆ, ਕੱਦ ਕੁੱਦ ਵਾਲੀ ਭੈੜ ਆ, ਇਹ ਨਾ ਸੋਚਿਆ ਛੋਟੀ ਹੈ, ਵੱਡੀ ਬਹੁਤ ਆ।
ਚੋ ਕੇ ਬਈ ਦੋ ਟਾਈਮ ਦਵਾਂਗੇ, ਤਸੱਲੀ ਪੂਰੀ, ਸੀਲ ਸਾਊ ਪੂਰੀ ਆ।
ਤੇ ਬਈ ਆ ਸਿੰਗਾ ਦੂਜੀ ਤਿੰਨ ਨੰਬਰ ਤੇ ਜਿਹੜੀ
ਇਹ ਬਈ ਪਹਿਲਾਂ ਸੁੰਦੀ ਆ।
ਪਹਿਲਾਂ ਸੂਣਾ ਇਹਨੇ ਹੈ, ਕਿੰਨਾ ਟਾਈਮ ਪਿਆ ਵੀਰੇ ਇਹਦਾ?
ਹਾਂ ਬਈ, ਇਹਦੇ ਪੰਦਰਾਂ ਦਿਨ ਰਹਿੰਦੇ ਆ, ਪੰਦਰਾਂ ਦਿਨ ਰਹਿੰਦੇ ਇਹਦੇ ਗਿਣਤੀ ਦੇ।
ਪੰਦਰਾਂ ਦਿਨ ਹੈ।
ਹਾਂ ਬਈ,
ਇਹ ਕਿੰਨੇ ਦੀ ਦੇ ਦਈਏ ਵੀਰੇ?
ਪੱਚੀ ਹਜ਼ਾਰ ਰੁਪਏ ਦੀ ਬਈ ਸਿਰਫ
ਪੱਚੀ ਹੈ। ਠੀਕ ਆ ਬਾਈ। ਲੈ ਮਿੱਤਰੋ ਇਹਦੇ ਪੰਦਰਾਂ ਦਿਨ ਪਏ ਆ, ਪਹਿਲਾਂ ਨਾ ਸੰਭਾਲ ਲਓ ਵਿਚਾਰੀਆਂ ਥੋੜੀਆਂ ਜਿਹੀਆਂ ਦਸ ਆ, ਕਿਉਂਕਿ ਬਾਈ ਨੂੰ ਤੁਹਾਨੂੰ ਦੱਸੀ ਹੈ ਨਾ ਤਾਂ ਹੀ ਵੇਚਣੀਆਂ ਬਾਈ। ਤੇ ਇਹਦਾ ਬਾਈ ਥਾਣਾ ਜਿਹੜਾ ਇੱਕ ਛੋਟਾ ਜਿਹਾ ਵਿਖਾਉਂਦੀ ਹੈ ਨਾ, ਭਾਲ ਭਾਲ ਹੈ।
ਬਈ। ਭਾਲ ਪਈ ਪਈ ਆਵੇ ਉਰਲੇ ਪਾਸੇ।
ਠੀਕ ਆ,
ਹਾਂ, ਇਹ ਉੱਠਦੀ ਆ, ਜਿੱਧਰ ਨੂੰ ਮਰਜ਼ੀ ਉੱਠਦੀ, ਉਧਰ ਹੀ ਲੇਵਾ ਕਰ ਲੈਂਦੀ ਆ।
ਠੀਕ ਆ ਵੀਰੇ।
ਤੇ ਬਾਈ ਆ ਸਿੰਗਾਂ ਵਾਲੀ ਵੀਰੇ ਲਾਲ,
ਇਹ ਲਾਲ ਨੂੰ ਬਈ ਆ ਬੱਚਾ ਇਹਦਾ ਵੱਛੀ ਮਗਰ ਆ, ਮਹੀਨਾ ਕੁ ਹੋ ਗਿਆ ਸੂਈ ਨੂੰ ਇਹਨੂੰ।
ਠੀਕ ਆ,
ਇਹਦੇ ਥੱਲੇ ਚਾਰ ਕਿਲੋ ਤੋਂ ਦੁੱਧ ਬਾਹਰ, ਚਾਰ ਦੀ ਗਾਰੰਟੀ ਆ ਬਈ।
ਦੋਵਾਂ ਟਾਈਮਾਂ ਦਾ।
ਹਾਂ ਬਈ।
ਠੀਕ ਆ ਵੀਰੇ, ਤੂੰ ਦਾਣਾ ਦੂਣਾ ਨਹੀਂ ਪਾਉਂਦਾ ਹਨਾ, ਤੂੜੀ ਤੇ ਹੀ ਆ ਇਕੱਲਾ ਹਨਾ?
ਨਹੀਂ ਬਈ, ਤੂੜੀ ਤੇ ਹੀ ਆ, ਹਜੇ ਪੱਠੇ ਵੀ ਨਹੀਂ ਹੋਏ ਬਈ।
ਜੇ ਦਾਣਾ ਦੂਣਾ ਪੈਣ ਲੱਗ ਪਿਆ ਦੁੱਧ ਤਾਂ ਦੇ ਦੂ ਸੱਤ ਅੱਠ ਕਿਲੋ ਯਾਰ।
ਹਾਂ ਬਈ, ਇਹ ਆਈ ਉਹ ਜੇ ਘਰੋਂ ਆ, ਖੁਰ ਖੁਰ ਬਣਾਉਣ ਵਾਲੀ ਆ।
ਹੂੰ ਕਿੰਨੇ ਦੀ ਦੇ ਦਈਏ ਵੀਰੇ?
ਇਹ ਦੇ ਦਈਏ ਅੱਠ ਦੀ ਦੇ ਦਿੰਦੇ ਬਈ।
ਅੱਠ ਹਜ਼ਾਰ ਦੀ।
ਹਾਂ, ਸੀਲ ਸਾਊ ਬਹੁਤ ਆ ਬਈ।
ਠੀਕ ਆ ਬਈ, ਲੈ ਮਿੱਤਰੋ ਅੱਠ ਹਜ਼ਾਰ ਦੇ ਵਿੱਚ ਇਹ ਮਿਲ ਜੂਗੀ ਕਰਮਾਂ ਵਾਲੀ।
ਆ ਵੱਛੀ ਮਗਰ ਆ ਇਹਦੇ
ਤੇ ਚਾਰ ਕਿਲੋ ਦੁੱਧ ਆ ਇਹਦਾ, ਮਗਰ ਇਹਦੇ ਵੱਛੀ ਆ, ਮਹੀਨੇ ਦੀ ਸੂਈ ਆ। ਇਹ ਜਿਹੜੇ ਜਾਨਵਰ ਖਰੀਦਣ ਦੇ ਲਈ ਤੁਹਾਨੂੰ। ਤੇ ਆਹ ਬਾਈ ਇੱਕ ਪੈਂਤੀ ਗਿਆਰਾਂ ਬਾਈ ਦੇ ਕੋਲੇ ਹੈਗਾ ਟਰੈਕਟਰ। ਇਹ ਕਿਹੜਾ ਮਾਡਲ ਆ ਕੁਲਵਿੰਦਰ ਬਾਈ?
ਬਈ, ਨੱਬੇ ਮਾਡਲ ਆ ਇਹ।
ਨੱਬੇ ਮਾਡਲ ਹੈ।
ਹਾਂ, ਇੰਜਣ ਗੇਅਰ ਦੀ ਸਾਰੇ ਦੀ ਗਾਰੰਟੀ ਆਪਣੀ, ਕਾਪੀ ਪਈ ਆ।
ਤੇ ਓਕੇ, ਤੇ ਇਹ ਕਿੰਨੇ ਦਾ ਦੇ ਦਈਏ ਬਾਈ?
ਇੱਕ ਪੰਜ ਮੁੱਲ ਆ ਬਈ ਇਹਦਾ।
ਇੱਕ ਪੰਜ ਮੁੱਲ ਆ, ਠੀਕ ਆ।
ਹਾਂ
ਤੇ ਨੱਬੇ ਮਾਡਲ ਆ, ਪੈਂਤੀ ਗਿਆਰਾਂ ਟਰੈਕਟਰ ਆ ਮਿੱਤਰੋ, ਇੱਕ ਪੰਜ ਇਹਦਾ ਮੁੱਲ ਆ।
ਹਾਂਜੀ ਬਈ।
ਤੇ ਐ ਇੰਜਨ ਗੇਅਰ ਵੱਲੋਂ ਟਰੈਕਟਰ ਜਿਹੜਾ ਛਿੱਕੇ ਬੰਦਾ ਬਾਈ ਹੁਣੀਆਂ ਦੇ।
ਹਾਂ ਬਈ, ਆਪਦਾ ਵਾਹ ਕੇ ਲਿਜਾਵੇ ਕੋਈ।
ਤੇ ਬਾਈ ਬਲਵਿੰਦਰ ਨੰਬਰ ਦਈ ਕਰਾਂ ਦੀ ਵੀਰੇ।
ਅਠਾਨਵੇਂ ਪੰਜ ਚੁਰੰਜਾ ਪੈਂਤੀ ਪੰਜ ਸੌ ਛੇ, ਅਠਾਨਵੇਂ ਪੰਜ ਚੁਰੰਜਾ ਪੈਂਤੀ ਪੰਜ ਸੌ ਛੇ।
ਹਾਂ, ਇੱਕ ਵਾਰੀ ਹੋਰ ਆਉਣ ਦੇ ਬਾਈ ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ।